ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ, ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ, ਇਹ ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਹੈ ਜੀ। ਤੇ ਅੱਜ ਦੀ ਵੀਡੀਓ ਪਿੰਡ ਬੇਗਾ ਲਹਿਰਾ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਤਹਿਸੀਲ ਨਥਾਣਾ। ਨੰਬਰ ਬਾਈਆਂ ਦਾ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌਂ ਸੌ ਇਕੱਤੀ, ਪਿੰਡ ਬੇਗਾ ਲਹਿਰਾ। ਇੱਕ ਤੁਹਾਨੂੰ ਦੂਜਾ ਸੂਆ ਝੋਟੀ ਦਿਖਾਵਾਂ, ਦਿਖਾਵਾਂ ਫੁੱਲ ਸਾਈਜ਼ ਵਾਲੀ ਤੇ ਸਿੰਪਲ ਬੰਦੇ ਹੈਗੇ, ਕੋਈ ਬਾਈਆਂ ਨੂੰ ਡਿਟੇਲ ਨਹੀਂ ਦੱਸਣੀ, ਕੱਲੀ ਤੋਰ ਕੇ ਦਿਖਾਉਣਗੇ, ਡਿਟੇਲ ਮੈਂ ਹੀ ਦੱਸੂਗਾ ਇਹਦੀ, ਠੀਕ ਹੈ ਜੀ। ਤੇ ਦੂਜਾ ਸੂਆ ਤੇਰਾਂ ਲੀਟਰ ਬਾਈਆਂ ਦਾ ਕਹਿਣਾ, ਪਹਿਲੇ ਸੂਏ ਦਾ ਦੁੱਧ ਕੱਢਿਆ ਬਾਈ ਜੀ, ਠੀਕ ਆ। ਤੇ ਦਿਨ ਕਿੰਨੇ ਕੱਟ ਜੂ ਬਾਈ ਹੁਣੇ?
ਦਸ ਲਈ
ਦਸ ਦਿਨ ਲੈ ਜੂਗੀ। ਓਕੇ, ਦਸ ਦਿਨ ਲੈ ਜੂਗੀ। ਤੇ ਸਾਈਜ਼ ਦੇਖੋ ਕਿੰਨਾ ਚੰਗਾ ਜੀ, ਵੱਡੇ ਸਾਈਜ਼ ਦੀ ਆ ਗਈ। ਨੰਬਰ ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਵੱਡੇ ਸਾਈਜ਼ ਦੀ, ਤੇ ਪਿਛਲੀ ਵਾਰ ਫਿਰ ਤੇਰਾਂ ਲੀਟਰ ਦੁੱਧ ਕੱਢਿਆ ਵਾ, ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ ਤਾਂ ਵੱਧ ਕੇ ਦੇਊ ਦੂਜਾ ਸੂਆ।
ਚੌਦਾਂ ਪੰਦਰਾਂ ਦੇ ਦੂਗੀ।
ਹਾਂਜੀ।
ਦਿਨ ਕਿੰਨੇ ਬਾਕੀ ਆ?
ਦਸ ਲੈਂਦੀ।
ਦਸ ਦਿਨ ਬਾਕੀ ਹੈਗੇ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਵੱਡੇ ਸਾਈਜ਼ ਦੀ ਹੈਗੀ ਤੇ ਥਣ ਲੇਵੇ ਦੀ ਪੂਰੀ ਸਾਫ ਆ, ਦੂਜਾ ਸੂਆ ਝੋਟੀ ਤੇ ਕੱਦ ਕਾਠ ਦੀ ਪੂਰੀ ਵਧੀਆ। ਦੇਖੋ ਪਿੱਠ ਪੁੜੇ ਦੀ ਇੱਕ ਨੰਬਰ। ਰੇਟ ਇਹਦਾ ਜਿਹੜਾ ਹੈਗਾ ਉਹ ਡੇਢ ਲੱਖ ਰੁਪਈਆ ਜੀ ਡਿਮਾਂਡ, ਤੇ ਮੌਕੇ ਤੇ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ, ਫੁੱਲ ਸਾਈਜ਼, ਫੁੱਲ ਬਰੀਡ। ਲੈ ਚਲੋ ਜੀ, ਤੋਰਾ ਤਾਰਾ ਕਰਾ ਦਈਏ ਚੈੱਕ। ਆਹ ਦੇਖੋ ਜੀ, ਤੋਰੇ ਤਾਰੇ ਦੀ ਇੱਕ ਨੰਬਰ ਆ ਝੋਟੀ, ਠੀਕ ਹੈ ਜੀ। ਬਾਕੀ ਦੀ ਗੱਲ ਕਿਤੋਂ ਖੁੰਝੀ ਨਹੀਂ, ਥਣ ਲੇਵੇ ਦੀ ਪੂਰੀ ਸਾਫ ਆ। ਬੰਨ ਲਓ ਇੱਥੇ ਬਸ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਜਿਹੜੀ ਡਿਮਾਂਡ ਕੀਤੀ ਗਈ ਉਹ ਡੇਢ ਲੱਖ ਰੁਪਈਆ ਜੀ। ਤੇ ਬਾਕੀ ਦਾ ਫੇਸ ਦੀ ਇੱਕ ਨੰਬਰ, ਸਿੰਗ ਰੀਜਨਲ, ਬਾਡੀ weight ਫੁੱਲ। ਆਹ ਦੇਖੋ ਜੀ, ਥਣ ਲੇਵਾ ਕਰਾਵਾਂ ਚੈੱਕ ਨੇੜੇ ਤੋਂ। ਆਹ ਦੇਖੋ, ਥਣ ਲੇਵੇ ਦੀ ਪੂਰੀ ਸਾਫ। ਤੇ ਦਿਨ ਬਾਈਆਂ ਦੇ ਕਿੰਨੇ ਦਿਨ ਕੱਟ ਜੂ ਬਾਈ?
ਦਸ ਦਿਨ ਲਈ।
ਦਸ ਦਿਨ, ਓਕੇ, ਦਸ ਦਿਨ ਬਾਕੀ। ਸਿੰਗ ਸੱਲਾ ਚੰਗਾ, ਚਾਰ ਚੁਫੇਰੇ ਦੀ ਜੇ ਆਪਾਂ ਗੱਲ ਕਰ ਲਈਏ ਕਿਤੋਂ ਖੁੰਝੀ ਨਹੀਂ ਤੇ ਸਿੰਪਲ ਜਮਾ ਬੰਦੇ ਆ, ਘਰ ਦੀ ਝੋਟੀ ਆ ਬਾਈਆਂ ਦੀ, ਇੰਨੇ ਕੁ ਪਸ਼ੂ ਘਰੇ ਰੱਖੇ ਪਏ ਜੀ ਹੋਰ, ਠੀਕ ਹੈ ਜੀ। ਆਹ ਦੇਖੋ, ਡਿਮਾਂਡ ਮੈਂ ਤੁਹਾਨੂੰ ਫੇਰ ਦੱਸ ਦਿਆਂ ਡੇਢ ਲੱਖ ਰੁਪਇਆ, ਮਾਨਤਾਨ ਤੁਹਾਡਾ ਜ਼ਰੂਰ ਮੌਕੇ ਤੇ ਹੋਊਗਾ। ਤੇ ਵਜਨ ਕੰਨੋਂ ਨਾ ਛੋਟੀ ਮੰਨ ਕੇ, ਫੁੱਲ ਸਾਈਜ਼, ਫੁੱਲ ਬਰੀਡ, ਠੀਕ ਹੈ ਜੀ। ਤੇ ਨੰਬਰ ਬਾਈ ਦਾ ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌਂ ਸੌ ਇਕੱਤੀ, ਪਿੰਡ ਬੇਗਾ ਲਹਿਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈਆਂ ਨੂੰ ਨਥਾਣਿਆ। ਇੱਕ ਪਾਸੇ ਨੇੜੇ ਭੁੱਚੋ ਮੰਡੀ ਆ ਗਈ, ਇੱਕ ਪਾਸੇ ਰਾਮਪੁਰਾ ਆ ਗਿਆ ਸ਼ਹਿਰ ਦੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।